ਜਿਹੜੀ ਛੱਤ ਚੋਂਦੀ ਨਹੀਂ, ਪਰ ਛੱਤ ਜਿਹੜੀ ਡਿੱਗ ਹੀ ਗਈ ਹੈ ਬਾਰਿਸ਼ ਦੇ ਵਿੱਚ।
ਬਹੁਤ ਮੁਸ਼ਕਲ ਚੱਲਦਾ ਪਿਆ ਘਰ ਦਾ।
ਤੁਸੀਂ ਕੁਝ ਕਰਦੇ ਹੋ?
ਹਾਂਜੀ, ਮੈਂ ਬਟਾਲੇ ਜਾਂਦੀ ਕਾਰਖਾਨੇ ਵਿੱਚ।
ਤੇ ਕਿੰਨੇ ਕੁ ਕਮਾ ਲੈਂਦੇ ਹੋ?
ਇਹੀ 200 250 ਰੁਪਇਆ ਦਿਹਾੜੀ ਦਿੰਦੇ ਹੋ। ਸੌਣ ਜੋਗੀ ਵੀ ਨਹੀਂ ਜਗ੍ਹਾ ਕਿਸ ਮੌਕੇ ਤੇ ਬਚਦੀ ਹੈ, ਸਾਰੀ ਛੱਤ ਚੋਂਦੀ ਹੈਗੀ ਹੈ। ਦੇਖ ਹੀ ਲਿਆ, ਸਾਰੇ ਕਮਰੇ ਚੋਣ ਡੇ ਆ।
ਪਰ ਘਰ ਰਾਤ ਨੂੰ ਜਦੋਂ ਸੌਂਦੇ ਹੋ ਬਾਰਿਸ਼ ਦੇ ਵਿੱਚ, ਡਰ ਨਹੀਂ ਲੱਗਦਾ ਕਿ ਇਹੋ ਜਿਹੀ ਛੱਤ ਕਿ ਸਿਰ ਤੇ ਨਾ ਡਿੱਗ ਪਵੇ ਆਣ?
ਲੱਗਦਾ ਡਰ ਕਿ ਕਈ ਵਾਰ ਸੋਚਦਾ ਕਿਸੇ ਵੇਲੇ ਜਦੋਂ ਹਨੇਰ ਝੱਖੜ ਆਉਂਦਾ ਕਿਤੇ ਛੱਤ ਸਾਡੇ ਉੱਤੇ ਨਾ ਆਣ ਕੇ ਡਿੱਗ ਪਏ।
ਸੋ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਐਸੇ ਪਿੰਡ ਵਿੱਚ ਲੈ ਕੇ ਆਏ ਆ ਕਿ ਜਿੱਥੇ ਇੱਕ ਸਾਡੀ ਭੈਣ ਆ, ਦੋ ਧੀਆਂ ਸੀ। ਇੱਕ ਧੀ ਜਿਹੜੀ ਏ ਉਹਨੇ ਪਤਾ ਨਹੀਂ ਕਿੱਦਾਂ ਕਰ ਕਤਰ ਕੇ ਉਹਦਾ ਵਿਆਹ ਕਰ ਦਿੱਤਾ ਹੈ, ਪਰ ਦੂਜੀ ਧੀ ਉਹਦੇ ਨਾਲ ਆ, ਪਰ ਕਿਸੇ ਹਾਲਾਤਾਂ ਕਰਕੇ ਉਹ ਪੜ੍ਹ ਵੀ ਨਹੀਂ ਪਾ ਸਕਦੀ। ਪਰ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਏ ਬੜਾ ਹਾਲਾਤਾਂ ਦਾ ਮਾਰਿਆ ਹੋਇਆ ਏ। ਤੁਹਾਨੂੰ ਤਸਵੀਰ ਦਿਖਾ ਦਾਂਗੇ ਇੱਕ ਕਿ ਛੱਤ ਚੋਣ ਡਈ ਏ, ਛੱਤ ਚੋਣ ਡਈ ਏ ਤੇ ਹਰ ਇੱਕ ਜਗ੍ਹਾ ਤੋਂ ਛੱਤ ਚੋਂਦੀ ਏ। ਕਿਤੇ ਨਾ ਕਿਤੇ ਸਾਰੇ ਥਾਵਾਂ ਤੇ ਭਾਂਡੇ ਰੱਖਣੇ ਪੈਂਦੇ ਨੇ। ਪਰ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਵਾਂਗੇ ਕਿ ਛੱਤ ਤੇ ਚੋਂਦੀ ਚੋਂਦੀ ਪਈ ਏ, ਪਰ ਕਿਤੇ ਨਾ ਕਿਤੇ ਦੂਸਰਾ ਕਮਰਾ ਜਿਹੜਾ ਉਹਦੀ ਜਿਹੜੀ ਛੱਤ ਚੋਂਦੀ ਨਹੀਂ, ਪਰ ਛੱਤ ਜਿਹੜੀ ਡਿੱਗ ਹੀ ਗਈ ਹੈ ਬਾਰਿਸ਼ ਦੇ ਵਿੱਚ। ਪਰ ਗਰੀਬ ਪਰਿਵਾਰ ਹੈ, ਮਦਦ ਦੀ ਗੁਹਾਰ ਲਗਾਉਂਦਾ ਏ, ਪਰ ਕਿਤੇ ਨਾ ਕਿਤੇ ਬੜੇ ਹਾਲਾਤ ਮਾੜੇ ਨੇ, ਮਾੜੇ ਹਾਲਾਤਾਂ ਦੇ ਵਿੱਚੋਂ ਦੇ ਲੰਘਦੇ ਪਏ ਨੇ। ਪਰ ਡਰ ਵੀ ਲੱਗਿਆ ਹੁੰਦਾ ਏ ਹਰ ਟਾਈਮ ਰਾਤ ਨੂੰ ਜਦੋਂ ਸੌਂਦੇ ਨੇ ਕਿ ਬਾਰਿਸ਼ ਆ ਜੇ ਤਾਂ ਭਾਂਡੇ ਤਾਂ ਰੱਖਦੇ ਰੱਖਦੇ ਨੇ, ਪਰ ਭਾਂਡਿਆਂ ਦੇ ਨਾਲ ਨਾਲ ਕਿਤੇ ਨਾ ਕਿਤੇ ਭੈਣ ਨੂੰ ਡਰ ਹੁੰਦਾ ਏ ਕਿ ਛੱਤ ਜਿਹੜੀ ਹੈ ਉਹ ਕਿਤੇ ਸਾਡੇ ਉੱਤੇ ਆਣ ਕੇ ਨਾ ਡਿੱਗ ਜੇ, ਕੋਈ ਨੁਕਸਾਨ ਨਾ ਹੋ ਜੇ। ਪਰ ਫਿਰ ਵੀ ਕਿਤੇ ਨਾ ਕਿਤੇ ਹਿੰਮਤ ਨਹੀਂ ਹਾਰਦੇ, ਹਰ ਇੱਕ ਜਗ੍ਹਾ ਤੇ ਭਾਂਡੇ ਰੱਖਦੇ ਨੇ, ਰਾਤ ਬਹਿ ਕੇ ਕੱਟਦੇ ਨੇ, ਪਰ ਮਦਦ ਦੀ ਗੁਹਾਰ ਵੀ ਲਗਾਉਂਦੇ ਨੇ। ਪਰਮਾਤਮਾ ਅੱਗੇ ਵੀ ਨੱਕ ਮੂੰਹ ਰਗੜਦੇ ਨੇ, ਪਰ ਮਦਦ ਦੀ ਗੁਹਾਰ ਵੀ ਹੁਣ ਲਗਾਉਂਦੇ ਨੇ। ਆਪਾਂ ਗੱਲਬਾਤ ਵੀ ਕਰਦੇ ਆ ਭੈਣ ਨਾਲ। ਸੋ ਨਮਸਤੇ ਭੈਣ ਜੀ।
ਨਮਸਤੇ।
ਕੀ ਨਾਮ ਜੀ?
ਸੁਖਵਿੰਦਰ ਕੌਰ।
ਸੁਖਵਿੰਦਰ ਜੀ, ਪਹਿਲੇ ਨੰਬਰ ਤੇ ਤੁਸੀਂ ਦੱਸੋ ਕਿ ਕਿੰਨੀ ਦੇਰ ਹੋ ਗਈ ਤੁਹਾਡੇ ਹਸਬੈਂਡ ਨੂੰ ਡੈਥ ਹੋਏ ਦੇ?
2014 ਚ ਹੋਈ ਸੀ ਉਹਨਾਂ ਦੀ ਡੈਥ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਹੋ ਤੁਸੀਂ?
ਦੋ, ਮੈਂ ਤੇ ਮੇਰੀ ਬੇਟੀ ਹਾਂ।
ਇੱਕ ਬੇਟੀ?
ਹਾਂਜੀ, ਇੱਕ ਬੇਟੀ ਵਿਆਹਤੀ ਹੈ।
ਦੂਜੀ ਬੇਟੀ ਤੁਹਾਡੇ ਨਾਲ?
ਹਾਂਜੀ, ਦੂਜੀ ਮੇਰੇ ਨਾਲ।
ਘਰ ਦੇ ਹਾਲਾਤ ਫਿਰ ਕਿੱਦਾਂ ਦੇ ਨੇ?
ਬਹੁਤ ਮਾੜੇ ਹਾਲਾਤ ਵਾ ਘਰ ਦੇ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਬਹੁਤ ਮੁਸ਼ਕਲ ਚੱਲਦਾ ਪਿਆ ਘਰ ਦਾ।
ਤੁਸੀਂ ਕੁਝ ਕਰਦੇ ਹੋ?
ਹਾਂਜੀ, ਮੈਂ ਬਟਾਲੇ ਜਾਂਦੀ ਕਾਰਖਾਨੇ ਵਿੱਚ।
ਤੇ ਕਿੰਨਾ ਕੁ ਕਮਾ ਲੈਂਦੇ ਉੱਥੋਂ?
ਇਹੀ 200 250 ਰੁਪਇਆ ਦਿਹਾੜੀ ਦਿੰਦੇ ਉਹ।
ਤੇ ਉਹਦੇ ਨਾਲ ਘਰ ਦਾ ਗੁਜ਼ਾਰਾ, ਕਿਰਾਇਆ ਨਹੀਂ ਲੱਗਦਾ ਆਉਣ ਜਾਣ ਦਾ?
ਲੱਗਦਾ ਕਿਰਾਇਆ, 50 ਰੁਪਏ ਕਿਰਾਇਆ ਲੱਗ ਜਾਂਦਾ।
ਤੇ ਉਹਦੇ ਚੋਂ ਫਿਰ ਬਚਿਆ ਕੀ ਤੁਹਾਨੂੰ?
ਕੁਛ ਵੀ ਨਹੀਂ ਬਚਦਾ ਹੈਗਾ, ਬਸ ਮੁਸ਼ਕਲ ਘਰ ਦਾ ਗੁਜ਼ਾਰਾ ਹੀ ਚੱਲਦਾ।
ਔਖਾ ਨਹੀਂ ਕਿਤੇ ਲੱਗਦਾ?
ਬਹੁਤ ਔਖਾ ਲੱਗਦਾ ਘਰ ਦਾ, ਤੁਹਾਨੂੰ ਪਤਾ ਹੀ ਗੁਜ਼ਾਰਾ ਕਰਨਾ।
ਆਪਾਂ ਦੇਖਦੇ ਪਏ ਹਾਂ ਕਿ ਛੱਤ ਵੀ ਜਿਹੜੀ ਤੁਹਾਡੀ ਸਾਰੀ ਚੋਣ ਡਈ ਆ, ਬਾਰਿਸ਼ ਹੁਣੇ ਹੀ ਬਾਰਿਸ਼ ਬੰਦ ਹੋਈ ਆ ਤੇ ਛੱਤ ਫੇਰ ਵੀ ਚੋਣ ਡਈ।
ਹਾਂਜੀ, ਸੌਣ ਜੋਗੀ ਵੀ ਨਹੀਂ ਜਗ੍ਹਾ ਕਿਸ ਮੌਕੇ ਤੇ ਬਚਦੀ ਹੈ, ਸਾਰੀ ਛੱਤ ਚੋਂਦੀ ਹੈਗੀ ਹੈ। ਦੇਖ ਹੀ ਲਿਆ, ਸਾਰੇ ਕਮਰੇ ਚੋਣ ਡੇ ਆ ਸਾਰੇ।
ਇੱਕ ਕਮਰਾ ਜਿਹੜਾ ਉਹਦੀ ਛੱਤ ਡਿੱਗ ਪਈ ਹੈ।
ਹਾਂਜੀ, ਉਹ ਮੀਂਹ ਦੇ ਕਾਰਨ ਡਿੱਗੀ ਹੋਈ ਹੈ।
ਤੇ ਹਾਲੇ ਤੇ ਬਾਰਿਸ਼ ਚਾਲੂ ਹੋਣੀ ਹੈ ਭੈਣ ਜੀ, ਤੇ ਇਹ ਤੇ ਪਹਿਲਾਂ ਹੀ ਫਿਰ ਬੜਾ ਔਖਾ ਹੈ।
ਕੀ ਕਰੀਏ ਫਿਰ, ਹੁਣ ਮਜਬੂਰੀ ਕਰਕੇ ਸਾਰਾ ਕੁਝ ਕਰਨਾ ਪੈਂਦਾ।
ਭੈਣ ਜੀ, ਘਰ ਦਾ ਗੁਜ਼ਾਰਾ ਫਿਰ ਤੁਸੀਂ ਕਹਿੰਦੇ ਹੋ ਕਿ 200-250 ਰੁਪਏ ਮਿਲਦਾ ਹੈ, ਬੇਟੀ ਹੈ ਤੁਹਾਡੀ, ਇੱਕ ਬੇਟੀ ਤੁਸੀਂ ਵਿਆਹ ਦਿੱਤੀ ਹੈ, ਪਰ ਘਰ ਦਾ ਗੁਜ਼ਾਰਾ ਤੇ ਤੁਸੀਂ ਕਰਦੇ ਹੀ ਕਰਦੇ ਪਏ ਹੋ। ਚਲੋ ਰੋਟੀ ਤੇ ਪ੍ਰਮਾਤਮਾ ਨੇ ਦੇਣੀ ਦੇਣੀ ਹੈ, ਤੁਸੀਂ ਵੀ ਮਿਹਨਤ ਕਰਦੇ ਹੋ, ਹਿੰਮਤ ਨਹੀਂ ਹਾਰਦੇ, ਪਰ ਘਰ ਰਾਤ ਨੂੰ ਜਦੋਂ ਸੌਂਦੇ ਹੋ ਬਾਰਿਸ਼ ਦੇ ਵਿੱਚ, ਡਰ ਨਹੀਂ ਲੱਗਦਾ ਕਿ ਇਹੋ ਜਿਹੀ ਛੱਤ ਕਿ ਸਿਰ ਤੇ ਨਾ ਡਿੱਗ ਪਵੇ ਆਣ ਕੇ?
ਲੱਗਦਾ ਡਰ ਕਿ ਕਈ ਵਾਰ ਸੋਚਦਾ ਕਿਸੇ ਵੇਲੇ ਜਦੋਂ ਹਨੇਰ ਝੱਖੜ ਆਉਂਦਾ ਕਿਤੇ ਛੱਤ ਸਾਡੇ ਉੱਤੇ ਨਾ ਆਣ ਕੇ ਡਿੱਗ ਪਏ। ਫਿਰ ਕੀ ਕਰੀਏ ਹੁਣ? ਕੋਈ ਮਦਦ ਨਹੀਂ ਆਉਂਦਾ ਅੱਗੇ।
ਕੋਈ ਭੈਣ ਭਰਾ ਕੋਈ ਮਦਦ ਵਾਸਤੇ?
ਕੋਈ ਨਹੀਂ ਆਉਂਦਾ ਹੈਗਾ ਮਦਦ ਲਈ।
ਤੇ ਪ੍ਰਮਾਤਮਾ ਨੂੰ ਤੇ ਫਿਰ ਯਾਦ ਕਰਦੇ ਹੀ।
ਹਾਂਜੀ।
ਕੀ ਮਦਦ ਦੀ ਗੁਹਾਰ ਲਗਾਉਂਦੇ ਦਰਸ਼ਕਾਂ ਨੂੰ?
ਸਾਡੀ ਮਦਦ ਕੀਤੀ ਜਾਵੇ, ਸਾਡੇ ਕਮਰੇ ਪਾਏ ਜਾਣ।
ਸੋ ਬੇਟੀ ਹੈ ਤੁਹਾਡੀ, ਬੇਟੀ ਪੜ੍ਹਦੀ ਨਹੀਂ?
ਨਹੀਂ, ਮਜਬੂਰੀ ਕਰਕੇ ਪੜ੍ਹਾਈ ਨਹੀਂ ਜਾਂਦੀ, ਘਰ ਦੇ ਹਾਲਾਤਾਂ ਦੇ ਕਾਰਨ ਪੜ੍ਹਾਈ ਨਹੀਂ ਗਈ ਅੱਗੇ।
ਸੋ ਕੀ ਮਦਦ ਦੀ ਗੁਹਾਰ ਲਗਾਉਂਦੇ ਹੋ ਦਰਸ਼ਕਾਂ ਤੋਂ?
ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਸਾਡੇ ਕਮਰੇ ਪਾਏ ਜਾਣ।
ਸੋ ਭੈਣ ਆ ਸਾਡੀ, ਰੋ ਰੋ ਕੇ ਗੁਹਾਰ ਲਗਾਉਂਦੀ ਏ ਕਿ ਮੇਰੀ ਕਿਤੇ ਨਾ ਕਿਤੇ ਮਦਦ ਕੀਤੀ ਜਾਵੇ, ਕਿਉਂਕਿ ਰਾਤ ਨੂੰ ਜਦੋਂ ਸੌਂਦੇ ਨੇ ਤਾਂ ਡਰ ਹੁੰਦਾ ਕਿ ਛੱਤ ਜਿਹੜੀ ਹੈ ਉੱਪਰ ਆਣ ਕੇ ਗਿਰ ਨਾ ਜਾਵੇ। ਡਰ ਵੀ ਸੱਚਾ ਹੈ, ਕਿਉਂਕਿ ਛੱਤ ਜਿਹੜੀ ਹੈ, ਛੱਤ ਮਾੜੀ ਹਾਲਤ ਦੇ ਵਿੱਚ ਹੈ, ਬੜੀ ਖਸਤਾ ਹਾਲਤ ਦੇ ਵਿੱਚ ਹੈ। ਇੱਕ ਕਮਰੇ ਦੇ ਤੇ ਛੱਤ ਜਿਹੜੀ ਹੈ ਡਿੱਗ ਹੀ ਗਈ ਹੈ। ਦੂਜੇ ਕਮਰੇ ਜਿੱਥੇ ਆਪਾਂ ਖੜੇ ਹੋਏ ਆ, ਉਹ ਵੀ ਤਿਪ ਤਿਪ ਚੋਂਦੀ ਹੈ ਜਦੋਂ ਬਾਰਿਸ਼ ਆਉਂਦੀ ਹੈ। ਤੇ ਬਾਰਿਸ਼ ਦਾ ਮੌਸਮ ਤੁਹਾਨੂੰ ਪਤਾ, ਰੋਜ਼ ਬਾਰਿਸ਼ ਆ ਰਹੀ ਹੈ ਤੇ ਅੱਗੋਂ ਸੌਣ ਮਹੀਨਾ ਵੀ ਜਿਹੜਾ ਆ ਜਾਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਇਸ ਭੈਣ ਦੀ ਕੋਈ ਦਾਨੀ ਸੱਜਣ ਜਿਹੜਾ ਹੈ, ਉਹ ਮੇਰਾ ਭਰਾ, ਮੇਰੀ ਭੈਣ, ਉਹ ਇਹਦੀ ਮਦਦ ਕਰੇ। ਸਿਰਫ ਤੇ ਸਿਰਫ ਮਦਦ ਦੀ ਗੁਹਾਰ ਲਗਾਉਂਦੇ ਨੇ ਕਿ ਸਾਡੀ ਜਿਹੜੀ ਛੱਤ ਬਦਲਾਈ ਜਾਏ, ਹੋਰ ਕੋਈ ਮਦਦ ਦੀ ਗੁਹਾਰ ਨਹੀਂ ਲਗਾਉਂਦੇ, ਸਿਰਫ ਤੇ ਸਿਰਫ ਛੱਤ ਦੀ। ਤੇ ਤੁਸੀਂ ਬੜੇ ਦਿਆਲੂ ਹੋ ਤੇ ਇਸ ਭੈਣ ਦੀ ਵੀ ਜਿਹੜੀ ਹੈ ਮਦਦ ਕੀਤੀ ਜਾਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਨਮਸਕਾਰ ਭਾਜੀ।
ਨਮਸਕਾਰ ਭਾਈ, ਨਮਸਕਾਰ।
ਕੀ ਨਾਮ ਜੀ?
ਸੋਨੂ ਜੀ।
ਸੋਨੂ ਜੀ, ਫਿਰ ਕਿੱਦਾਂ ਦੀ ਹਾਲਾਤ ਨੇ ਇਹਨਾਂ ਦੇ? ਬੜੀ ਤਰਸਯੋਗ ਹਾਲਾਤ ਨੇ। ਇੱਕ ਛੱਤ ਡਿੱਗ ਪਈ ਹੈ, ਦੂਜੇ ਕਮਰੇ ਦੇ ਵਿੱਚ ਖੜੇ ਆਪਾਂ ਤੇ ਉਹ ਵੀ ਤਿਪ ਤਿਪ ਚੋ ਰਹੀ ਹੈ। ਕੀ ਕਹਿਣਾ ਚਾਹੁੰਦੇ?
ਕਹਿਣਾ ਭਾਜੀ ਇਹੋ, ਵੇਖ ਲਓ ਆਪ ਛਤਰੀ ਰੱਖ ਰੱਖ ਕੇ ਭਾਜੀ ਮਤਲਬ ਵੀ ਉਹ ਆਪਣੇ ਗੁਜ਼ਾਰਾ ਕਰਨ, ਥੱਲੇ ਭਾਂਡੇ ਰੱਖ ਰੱਖ ਕੇ ਕਰਦੇ ਆ। ਤੇ ਤੁਹਾਨੂੰ ਪਤਾ ਹੀ ਬਹੁਤ ਮਾੜੇ ਹਾਲਾਤ ਵਾ, ਕਿਤੇ ਬਾਰੀਆਂ ਵੇਖ ਲਓ ਹੈ ਨਹੀਂ ਆ, ਤੇ ਆਪਣੇ ਬੂਹੇ ਵੀ ਉਦੋਂ ਟੁੱਟੇ ਆ, ਬਾਹਰਲਾ ਬੂਹਾ ਵੇਖੋ ਟੁੱਟਾ ਵਾ। ਤੇ ਇਹ ਆ ਵੀ ਇਹਨਾਂ ਦੀ ਵਿਚਾਰਿਆਂ ਦੀ ਮਦਦ ਹੋਣੀ ਚਾਹੀਦੀ ਵੱਧ ਤੋਂ ਵੱਧ। ਜੇ ਹੋਵੇ ਆਪਣੇ ਥੋੜ੍ਹਾ ਬਹੁਤਾ ਖਰਚਾ ਚਲੋ ਆਪਣੇ ਕੋਲ ਕਰ ਲਈਏ, ਪਰ ਖਰਚਾ ਵੀ ਬਹੁਤ ਜ਼ਿਆਦਾ ਵਾ, ਮਤਲਬ ਕਿ ਆਪਣੇ ਛੱਤ ਜਿਹੜੀ ਨਹੀਂ ਪੈ ਸਕਦੀ, ਕਿ ਮਤਲਬ ਆਪਣੇ ਤਰਪਾਲ ਲਿਆਉਣ ਜੋਗੇ ਵੀ ਪੈਸੇ ਇਹਨਾਂ ਕੋਲ ਹੈ ਨਹੀਂ ਵਿਚਾਰਿਆਂ ਕੋਲ, ਵੀ 150 ਰੁਪਈਆ ਬਚਦਾ ਇਹਨਾਂ ਨੂੰ, ਉਹਦੇ ਵਿੱਚ ਮਸਾਂ ਆਪਣਾ ਘਰ ਦਾ ਹੀ ਆਪਣੇ ਘਰ ਦੀਆਂ ਦੋਵੇਂ ਮਾਵਾਂ ਧੀਆਂ ਜਾਂਦੀਆਂ। ਤੇ ਪੜ੍ਹਾਈ ਵੀ ਤੋਂ ਹਟਾ ਲਈ ਕੁੜੀ ਇਸੇ ਕਰਕੇ ਉਹਨਾਂ ਨੇ ਵੀ ਮਤਲਬ ਹੈ ਨਹੀਂ ਆ ਵੀ ਮਤਲਬ ਹੈ ਆਪਣੇ ਪੈਸਿਆਂ ਦੁੱਖੋਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਭਾਜੀ, ਤੁਸੀਂ ਵੇਖ ਹੀ ਲਏ ਹਾਲਾਤ ਆਣ ਕੇ ਸਾਰੇ ਆਪਣੇ ਕਿੱਦਾਂ ਦੇ ਹਾਲਾਤ ਵਾ। ਇਹ ਆ ਵੀ ਇਹਨਾਂ ਦੀ ਮਦਦ ਹੋਣੀ ਚਾਹੀਦੀ ਆ। ਤੇ ਬੰਦਾ ਵੀ ਸਿਰ ਤੇ ਹੈ ਨਹੀਂ ਭਾਜੀ, ਬੰਦਾ ਹੋਵੇ ਚਲੋ ਆਪਣਾ ਬੰਦਾ ਕਰ ਲੈਂਦਾ, ਕੋਈ ਪੈਸਾ ਵੀ ਦੇ ਦਿੰਦਾ ਵਾ, ਤੇ ਜਨਾਨੀ ਨੂੰ ਕੋਈ ਪੈਸਾ ਨਹੀਂ ਦਿੰਦਾ ਹੈਗਾ। ਤੇ ਮੇਰੀ ਤੇ ਇਹੋ ਅਪੀਲ ਆ ਵੀ ਚਲੋ ਵੱਧ ਤੋਂ ਵੱਧ ਇਹਦੀ ਮਦਦ ਹੋ ਸਕੇ, ਤੇ ਜਿਹੜੀ ਇਹਨਾਂ ਦੀ ਆਪਣੇ ਮੀਂਹ ਤੋਂ ਪਹਿਲੋਂ ਪਹਿਲੋਂ, ਅਜੇ ਮੀਂਹ ਆਉਣ ਵਾਲੇ ਆ ਗਾੜੀ ਆਪਣਾ, ਤੇ ਮੀਂਹ ਤੋਂ ਪਹਿਲਾਂ ਪਹਿਲਾਂ ਛੱਤ ਪੈ ਸਕੇ ਤੇ ਆਪਣੇ ਆਪਣੇ ਰਹਿ ਸਕਣ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਹੈ ਜੀ ਸਾਡੀ ਭੈਣ ਹੈ ਤੇ ਬੜੇ ਹਾਲਾਤ ਮਾੜਿਆਂ 'ਚ ਰਹਿਣ ਡਈ ਹੈ, ਤੇ ਵੱਧ ਤੋਂ ਵੱਧ ਜਿਹੜੀ ਏ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਇਸ ਭੈਣ ਦੀ ਜਿਹੜੀ ਹੈ ਮਦਦ ਵੀ ਕਰਿਓ, ਕਿਉਂਕਿ ਬੜੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ। ਤਰਪਾਲ ਵਾਸਤੇ ਵੀ ਪੈਸੇ ਨਹੀਂ ਹੈਗੇ। ਭੈਣ ਜੀ ਆਇਓ ਜਰਾ। ਤਰਪਾਲ ਵਾਸਤੇ ਵੀ ਜਿਹੜੇ ਨੇ ਪੈਸੇ ਨਹੀਂ ਹੈਗੇ। ਭੈਣ ਜੀ, ਕੀ ਗੱਲ, ਤਰਪਾਲ ਵੀ ਨਹੀਂ ਲਿਆਉਣ ਵਾਸਤੇ ਪੈਸੇ?
ਨਹੀਂ, ਬਚਦਾ ਹੀ ਕੁਛ ਨਹੀਂ ਹੈਗਾ। ਤੁਹਾਨੂੰ ਪਤਾ ਇੰਨੀ ਮਹਿੰਗਾਈ ਦੇ ਵਿੱਚ ਪੈਸੇ ਕਿੱਥੋਂ ਆਉਣੇ ਆ? ਘਰ ਦਾ ਹੀ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ।
ਜੇ ਤਰਪਾਲ ਵਾਸਤੇ ਵੀ ਪੈਸੇ ਨਹੀਂ ਹੈਗੇ, ਘਰ ਦਾ ਗੁਜ਼ਾਰਾ ਤੇ ਫਿਰ ਕਰਨਾ ਹੀ ਕਰਨਾ ਕਿਸੇ ਤਰ੍ਹਾਂ। ਪਰ ਹਿੰਮਤ ਭੈਣ ਜੀ ਤੁਸੀਂ ਕਿਤੇ ਨਹੀਂ ਕਿਤੇ ਹਾਰਦੇ ਨਹੀਂ, ਕਿਉਂਕਿ ਕੰਮ ਕਰਨ ਫੇਰ ਵੀ ਜਾਂਦੇ ਹੋ।
ਹਾਂਜੀ, ਜੇ ਕੰਮ ਨਾ ਕਰਾਂਗੇ ਤੇ ਕੌਣ ਦਿੰਦਾ, ਤੁਹਾਨੂੰ ਪਤਾ ਹੀ ਆ। ਅੱਜ ਕੱਲ੍ਹ ਤੇ ਭੈਣ ਭਰਾ ਵੀ ਨਹੀਂ ਕੋਈ ਦਿੰਦਾ ਹੈਗਾ। ਸਾਡੀ ਮਦਦ ਕੀਤੀ ਜਾਵੇ, ਬਸ ਸਾਡੇ ਕਮਰੇ ਪਾਏ ਜਾਣ।
ਸੋ ਭੈਣ ਰੋ ਰੋ ਕੇ ਆਪਣਾ ਦੁੱਖੜਾ ਸੁਣਾਉਣ ਡਈ ਏ ਕਿ ਉਹਨੇ ਇੱਕੋ ਅਪੀਲ ਕੀਤੀ ਕਿ ਮੇਰੇ ਕਮਰੇ ਜਿਹੜੇ ਨੇ ਪਾਏ ਜਾਣ। ਮੇਰੀ ਧੀ ਹੈ, ਇੱਕ ਧੀ ਤਾਂ ਮੈਂ ਵਿਆਹ ਦਿੱਤੀ ਏ ਬੜੇ ਮਾੜੇ ਹਾਲਾਤਾਂ 'ਚ, ਪਰ ਹੁਣ ਦੂਜੀ ਧੀ ਹੈ। ਰਾਤ ਨੂੰ ਕਿਤੇ ਨਾ ਕਿਤੇ ਡਰ ਲੱਗਿਆ ਰਹਿੰਦਾ ਕਿ ਕੋਈ ਅਣਹੋਣੀ ਘਟਨਾ ਨਾ ਵਾਪਰ ਜਾਵੇ ਸਾਡੇ ਨਾਲ। ਸੋ ਰੋ ਰੋ ਕੇ ਅਪੀਲ ਕਰਦੀ ਏ ਕਿ ਸਾਡੀ ਮਦਦ ਕੀਤੀ ਜਾਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਦਾਨੀ ਸੱਜਣ, ਭੈਣ, ਮੇਰਾ ਵੀਰ, ਮੇਰੇ ਭਰਾ ਜਿਹੜੇ ਨੇ ਉਹ ਉਹਨਾਂ ਦੀ ਮਦਦ ਕਰ ਸਕੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।